ਹੈਲੋ ਜੀ, ਸਤਿ ਸ੍ਰੀ ਅਕਾਲ। Dullat Sardari Boutique channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਅੱਜ ਲੈ ਕੇ ਆਏਂਗੇ ਸੋਹਣੇ ਸੋਹਣੇ ਸੂਟ ਦਿਖਾਉਣੇ ਤੁਹਾਨੂੰ ਤੇ ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਸੂਟ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਨੇ। ਜੇਕਰ ਤੁਸੀਂ ਸਾਡੇ ਤੋਂ ਕੋਈ ਵੀ ਸੂਟ ਡਿਜ਼ਾਈਨ ਤਿਆਰ ਕਰਵਾਉਣਾ ਹੋਵੇ, ਮਸ਼ੀਨ ਵਰਕ, ਹੈਂਡ ਵਰਕ, ਆਰੀ ਵਰਕ, ਜੋ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਸਾਡੇ ਤੋਂ ਕਰਵਾ ਕੇ ਲੈ ਸਕਦੇ ਹੋਗੇ। ਤੇ ਆਪਣਾ WhatsApp number ਹੈ ਜਿਹੜਾ ਸਕਰੀਨ ਤੇ ਹੈਗਾ, ਤੁਸੀਂ ਇੱਥੋਂ ਨੰਬਰ ਲੈ ਕੇ ਸਾਡੇ ਨਾਲ WhatsApp ਤੇ ਮੈਸੇਜ ਕਰ ਸਕਦੇ ਹੋਗੇ। ਜੇਕਰ ਤੁਸੀਂ Instagram ਤੇ ਡਿਜ਼ਾਈਨ ਦੇਖਣੇ ਨੇ, ਸਾਨੂੰ ਉੱਥੇ ਜਾ ਕੇ ਫੋਲੋ ਕਰ ਸਕਦੇ ਹੋਗੇ। ਉੱਥੇ ਜਾ ਕੇ ਆਪਣੇ ਬਹੁਤ ਸਾਰੇ ਡਿਜ਼ਾਈਨ ਨੇਗੇ, ਉੱਥੋਂ ਵੀ ਚੈੱਕ ਕਰ ਸਕਦੇ ਹੋਗੇ ਤੇ YouTube ਤੇ ਵੀ ਆਪਣੇ ਬਹੁਤ ਸਾਰੇ ਡਿਜ਼ਾਈਨ ਨੇਗੇ, ਇੱਥੋਂ ਵੀ ਤੁਸੀਂ ਕੋਈ ਡਿਜ਼ਾਈਨ ਦੇਖ ਸਕਦੇ ਹੋਗੇ ਨਾ। ਤੇ ਹਾਂਜੀ, ਅੱਜ ਵਾਲੇ ਸੂਟ ਨੇ ਆਪਣੇ ਜਿਹੜੇ ਮਸ਼ੀਨ ਵਰਕ ਤੇ ਹੈਂਡ ਵਰਕ ਦੇ ਨੇਗੇ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਆਪਾਂ ਦਿਖਾਉਣ ਲੱਗੇ ਹਾਂ ਤੁਹਾਨੂੰ ਅੱਜ ਸੂਟ ਵੀ ਕਿਸ ਤਰ੍ਹਾਂ ਦੇ ਨੇ, ਕਿਹੜੇ ਕੱਪੜੇ ਤੇ ਕਿਹੜੀ ਕਢਾਈ ਕੀਤੀ ਹੋਈ ਹੈਗੀ। ਤੇ ਹਾਂਜੀ, ਆਪਾਂ ਲੈ ਕੇ ਆਉਣਗੇ ਪਹਿਲਾ ਸੂਟ। ਹਾਂਜੀ, ਇਹ ਆਪਣੇ ਕਰੇਪ ਦੇ ਸੂਟ ਨੇਗੇ। ਕਰੇਪ ਤੇ ਨਾ ਮਸ਼ੀਨ ਵਰਕ ਕੀਤਾ ਹੋਇਆ ਹੈਗਾ ਤੇ ਨਾਲ ਇਹ ਤੇ ਪੇਂਟ ਕਰਕੇ ਹਾਈਲਾਈਟ ਕੀਤਾ ਹੋਇਆ ਹੈਗਾ। ਤੁਸੀਂ ਇਹਨੂੰ ਦੇਖ ਸਕਦੇ ਹੋ, ਬਹੁਤ ਸੋਹਣਾ ਕਲਰ ਹੈ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਤਿਆਰ ਕੀਤਾ ਹੋਇਆ ਹੈਗਾ। ਇਹਦੇ ਫੁੱਲ ਘੇਰੇ ਤੇ ਕਢਾਈ ਆ ਗਈ ਨਾ, ਦੋ, ਇੱਕ ਫਲਾਵਰ ਨੀਚੇ ਆ ਗਿਆ, ਇੱਕ ਉੱਪਰ ਆ ਗਿਆ ਤੇ ਬਾਕੀ ਘੇਰੇ ਤੇ ਕਢਾਈ ਆ ਗਈ ਇਸ ਤਰ੍ਹਾਂ ਮਸ਼ੀਨ ਵਰਕ ਨਾਲ ਨਾ। ਤੇ ਇਹਦੀ ਬਾਂਹ ਤੇ ਕੋਈ ਕਢਾਈ ਨਹੀਂ ਹੈਗੀ। ਇਸ ਤਰ੍ਹਾਂ ਦਾ ਇਹ ਸੂਟ ਹੈਗਾ। ਇਹਦੇ ਨਾਲ ਹੈ ਜਿਹੜੀ ਸਲਵਾਰ ਬਾਟਮ ਹੈਗੀ, ਉਹ ਕਰੇਪ ਦੀ ਹੈਗੀ। ਇਸ ਤਰ੍ਹਾਂ ਦੀ ਕਢਾਈ ਕੀਤੀ ਹੋਈ ਹੈ ਬਾਟਮ ਤੇ। ਦੁਪੱਟਾ ਇਹਦਾ, ਹਾਂਜੀ, ਇਹਦਾ ਦੁਪੱਟਾ ਜਿਹੜਾ ਜਿਵੇਂ ਆਪਣੇ ਨਾ ਕਮੀਜ਼ ਤੇ ਪੇਂਟ ਕੀਤਾ ਹੋਇਆ, ਇਸ ਤਰ੍ਹਾਂ ਹੀ ਦੁਪੱਟੇ ਦੇ ਵਿੱਚ ਪੇਂਟ ਕੀਤਾ ਹੋਇਆ ਹੈਗਾ। ਆਪਾਂ ਖੋਲ ਕੇ ਦਿਖਾ ਦਿੰਦੇ ਹੈਗੇ। ਇਸ ਤਰ੍ਹਾਂ ਇਹਦੇ ਵਿੱਚ ਪੇਂਟ ਕੀਤਾ ਹੋਇਆ ਤੇ ਕੰਨੀਆਂ ਤੇ ਇਹਦੇ ਕੱਟ ਵਰਕ ਕਰਕੇ ਕਢਾਈ ਕੀਤੀ ਹੋਈ ਹੈ। ਜਿਸ ਤਰ੍ਹਾਂ ਘੇਰੇ ਤੇ ਕੀਤੀ ਹੋਈ ਹੈ ਕਮੀਜ਼ ਦੇ, ਇਸ ਤਰ੍ਹਾਂ ਹੀ ਆਪਣੇ ਦੁਪੱਟੇ ਤੇ ਕਢਾਈ ਕੀਤੀ ਹੋਈ ਹੈਗੀ ਕੱਟ ਵਰਕ ਕਰਕੇ ਨਾ, ਵਿੱਚ ਇਹਦੇ ਪੇਂਟ ਕੀਤਾ ਹੋਇਆ ਹੈਗਾ। ਬਹੁਤ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਸੋਹਣਾ ਕਲਰ ਹੈਗਾ ਸੂਟ ਦਾ। ਜੇਕਰ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ ਤੇ ਆਪਾਂ ਫੁੱਲ ਦੁਪੱਟਾ ਖੋਲ ਕੇ ਤਾਂ ਤੁਹਾਨੂੰ ਦਿਖਾ ਦਿੰਨੇ ਆਗੇ। ਦੇਖੋ ਜੀ, ਵਧੀਆ ਖੁੱਲੇ ਚੌੜੇ ਦੁਪੱਟੇ ਨੇਗੇ ਤੇ ਸੂਟ ਵੀ ਬਹੁਤ ਵਧੀਆ ਨੇਗੇ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਤੇ ਹੁਣ ਆਪਾਂ ਦਿਖਾਉਣੇ ਤੁਹਾਨੂੰ ਅਗਲਾ ਸੂਟ। ਇਹ ਸੀ ਆਪਣਾ ਮਸ਼ੀਨ ਵਰਕ ਦਾ ਨਾ। ਤੇ ਹਾਂਜੀ, ਅਗਲਾ ਸੂਟ ਹੈ ਜਿਹੜਾ, ਇਹ ਵੀ ਆਪਣਾ ਇਸ ਤਰ੍ਹਾਂ ਦੀ ਕਢਾਈ ਕੀਤੀ ਹੋਈ ਹੈਗੀ ਨਾ, ਮਸ਼ੀਨ ਵਰਕ ਤੇ ਪੇਂਟ ਹਾਈਲਾਈਟ ਕੀਤਾ ਹੋਇਆ ਹੈਗਾ। ਸੇਮ ਡਿਜ਼ਾਈਨ ਹੈ, ਕਲਰ ਦਾ ਆਪਣਾ ਜਿਹੜਾ ਫਰਕ ਹੈਗਾ। ਦੇਖੋ ਜੀ, ਉੱਪਰ ਛੋਟਾ ਫਲਾਵਰ ਹੈ ਤੇ ਨੀਚੇ ਵੱਡਾ। ਘੇਰੇ ਤੇ ਨਾ ਕੱਟ ਵਰਕ ਕਰਕੇ ਕਢਾਈ ਕੀਤੀ ਹੈ ਮਸ਼ੀਨ ਵਰਕ ਤੇ ਪੇਂਟ ਕਰਕੇ ਹਾਈਲਾਈਟ ਕੀਤਾ ਹੋਇਆ ਹੈਗਾ ਇਸ ਤਰ੍ਹਾਂ। ਬਹੁਤ ਸੋਹਣਾ ਕਲਰ ਹੈਗਾ। ਇਸ ਤੋਂ ਅੱਗੇ ਇਹਦੇ ਬਾਟਮ ਹੈ ਜਿਹੜੀ, ਉਹ ਵੀ ਕਰੇਪ ਦੀ ਹੈਗੀ। ਇਸ ਤਰ੍ਹਾਂ ਦੀ ਕਢਾਈ ਕੀਤੀ ਹੋਈ ਹੈ।
ਤੇ ਦੁਪੱਟਾ ਜਿਹੜਾ ਉਹ ਵੀ ਇਸ ਤਰ੍ਹਾਂ ਹੀ ਹੈਗਾ। ਕੰਨੀ ਕੰਨੀਆਂ ਤੇ ਕੀਤੀ ਹੋਈ ਹੈਗੀ ਕੱਟ ਵਰਕ, ਮਸ਼ੀਨ ਵਰਕ ਹੈ ਨਾ। ਦੇਖੋ ਜੀ, ਵਿੱਚੋਂ ਇਹਦੇ ਪੇਂਟ ਕੀਤਾ ਹੋਇਆ ਹੈਗਾ ਇਸ ਤਰ੍ਹਾਂ। ਇਹ ਵੀ ਕਲਰ ਬਹੁਤ ਸੋਹਣਾ ਹੈਗਾ ਤੇ ਜੇਕਰ ਤੁਹਾਨੂੰ ਇਹ ਕਲਰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਤੋਂ ਹੀ ਮੰਗਵਾ ਸਕਦੇ ਹੋ। ਜੇਕਰ ਤੁਹਾਨੂੰ ਕੋਈ ਹੋਰ ਕਲਰ, ਇਹਨਾਂ ਕਲਰ ਤੋਂ ਬਿਨਾ ਹੋਰ ਕੋਈ ਕਲਰ ਪਸੰਦ ਹੈਗਾ ਤਾਂ ਤੁਸੀਂ ਉਹ ਵੀ ਸਾਨੂੰ ਦੱਸ ਕੇ ਸਾਡੇ ਤੋਂ ਮੰਗਵਾ ਸਕਦੇ ਹੋ। ਹਾਂਜੀ, ਹੁਣ ਆਪਾਂ ਲੈ ਕੇ ਆਏ ਅਗਲਾ ਕਲਰ। ਦੇਖੋ ਤੁਸੀਂ ਕਿੰਨਾ ਸੋਹਣਾ ਹੈਗਾ। ਇਹ ਹੈ ਆਪਣਾ ਹੈਂਡ ਵਰਕ ਦਾ ਸੂਟ ਹੈਗਾ। ਬਹੁਤ ਸੋਹਣੀ ਕਢਾਈ ਕੀਤੀ ਹੋਈ ਹੈ। ਸੈਂਟਰ ਪੈਨਲ ਬਣੇ ਹੋਏ ਨੇਗੇ ਤੇ ਵਿੱਚ ਵੀ ਨਾ ਬੂਟੀਆਂ ਪਾਈਆਂ ਹੋਈਆਂ ਨੇ, ਸਾਈਡਾਂ ਤੇ ਡਾਟਸ ਨੇਗੇ ਤੇ ਨੈਕ ਤੇ ਬਹੁਤ ਸੋਹਣੀ ਕਢਾਈ ਕੀਤੀ ਹੋਈ ਹੈਗੀ। ਨੈਕ ਤੇ ਵੀ ਬਹੁਤ ਸੋਹਣੀ ਕਢਾਈ ਕੀਤੀ ਹੋਈ ਹੈ ਤੇ ਇਸ ਤੋਂ ਅੱਗੇ ਇੱਧਰ ਬਾਹਾਂ ਤੇ ਬਹੁਤ ਸੋਹਣੀ ਕਢਾਈ ਕੀਤੀ ਹੋਈ ਹੈਗੀ। ਸਾਰਾ ਇਹ ਹੈਂਡ ਵਰਕ ਦਾ ਸੂਟ ਹੈਗਾ। ਬਹੁਤ ਸੋਹਣਾ ਕਲਰ ਹੈ ਤੇ ਬਹੁਤ ਸੋਹਣਾ ਡਿਜ਼ਾਈਨ ਹੈ। ਇਧਰ ਆਪਣੀ ਬਾਟਮ ਹੈ ਜਿਹੜੀ ਪਲੇਨ ਹੈਗੀ ਤੇ ਇਹਦੇ ਨਾਲ ਦੁਪੱਟਾ ਜਿਹੜਾ ਇਹ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆਂਗੇ। ਦੇਖੋ ਜੀ, ਇਹਦੇ ਵੀ ਸਾਰੇ ਹੈਂਡ ਵਰਕ ਕੀਤਾ ਹੋਇਆ, ਵਿੱਚ ਨਾ ਬੂਟੀਆਂ ਪਈਆਂ ਹੋਈਆਂ ਨੇਗੀਆਂ। ਸਾਈਡਾਂ ਤੇ ਵੀ ਫੋਰ ਸਾਈਡ ਹੈਂਡ ਵਰਕ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਆਪਣੇ ਜਿਹੜੇ ਇਧਰ ਪੱਲਿਆਂ ਤੇ ਹੈ ਇਹ ਜ਼ਿਆਦਾ ਨਾ ਦੇਖੋ ਇਸ ਤਰ੍ਹਾਂ ਕਢਾਈ ਕੀਤੀ ਹੋਈ ਹੈਗੀ। ਵਿੱਚ ਕੋਈ ਕੋਈ ਬੂਟੀ ਹੈਗੀ, ਪੱਲਿਆਂ ਤੇ ਜ਼ਿਆਦਾ ਕਢਾਈ ਕੀਤੀ ਹੋਈ ਹੈਗੀ। ਬਹੁਤ ਸੋਹਣਾ ਕਲਰ ਹੈ, ਪਿਆਰਾ ਜਿਹਾ ਤੇ ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਸੋਹਣਾ ਸੂਟ ਲੱਗਦਾ ਹੈਗਾ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗਾ। ਹੈਂਡ ਵਰਕ ਦਾ ਸਾਰਾ ਸੂਟ ਬਣ ਕੇ ਤਿਆਰ ਹੋਇਆਗਾ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਤੋਂ ਮੰਗਵਾ ਸਕਦੇ ਹੋਗੇ। ਹਾਂਜੀ, ਉਸੇ ਤਰ੍ਹਾਂ ਹੀ ਸੇਮ ਸੂਟ ਦੂਸਰਾ ਹੈਗਾ। ਸੈਂਟਰ ਪੈਨਲ ਬਣੇ ਹੋਏ ਨੇ, ਵਿੱਚ ਬੂਟੀਆਂ ਨੇਗੀਆਂ, ਸਾਈਡਾਂ ਤੇ ਡਾਟਸ ਨੇਗੇ ਤੇ ਨੈਕ ਬਹੁਤ ਸੋਹਣਾ ਕਢਾਈ ਕੀਤੀ ਹੋਈ ਹੈ। ਹੈਂਡ ਵਰਕ ਨਾਲ ਤਿਆਰ ਹੋਇਆ ਇਹ ਸੂਟ ਤੇ ਇੱਧਰ ਇਹਦੇ ਹੈਂਡ ਵਰਕ ਨਾਲ ਤਿਆਰ ਹੋਇਆ, ਬਹੁਤ ਸੋਹਣਾ ਗਲਾ ਬਣਿਆ ਹੋਇਆ ਹੈਗਾ। ਤੇ ਇਸ ਤੋਂ ਬਾਅਦ ਚ ਇੱਧਰ ਬਾਂਹ ਤੇ ਵੀ ਦੇਖੋ ਕਢਾਈ ਬਹੁਤ ਸੋਹਣੀ ਹੈਗੀ। ਤੇ ਇਸੇ ਤਰ੍ਹਾਂ ਹੀ ਦੇਖੋ ਜੀ, ਇਸੇ ਤਰ੍ਹਾਂ ਹੀ ਸੇਮ ਦੁਪੱਟਾ ਤਿਆਰ ਹੋਇਆ ਹੈਗਾ ਆਪਣਾ। ਸਾਈਡਾਂ ਤੇ ਹੈਂਡ ਵਰਕ ਕੀਤਾ ਹੋਇਆ, ਵਿੱਚ ਵੀ ਹੈਂਡ ਵਰਕ ਬੂਟੀ ਹੈਗੀ, ਪੱਲਿਆਂ ਤੇ ਜਿਹੜੀ ਜ਼ਿਆਦਾ ਕਢਾਈ ਕੀਤੀ ਹੋਈ ਹੈਗੀ ਇਸ ਤਰ੍ਹਾਂ। ਬਹੁਤ ਸੋਹਣੀ ਕਢਾਈ ਹੈ, ਬਹੁਤ ਸੋਹਣਾ ਪਿਆਰਾ ਜਿਹਾ ਕਲਰ ਹੈ, ਨਾ ਤਾਂ ਲਾਈਟ ਹੈ ਨਾ ਡਾਰਕ ਹੈਗਾ। ਜੇਕਰ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਤੋਂ ਤੁਸੀਂ ਇਹ ਮੰਗਵਾ ਸਕਦੇ ਹੋਗੇ। ਜੇਕਰ ਤੁਹਾਨੂੰ ਕੋਈ ਹੋਰ ਕਲਰ ਪਸੰਦ ਹੈ ਤਾਂ ਤੁਸੀਂ ਸਾਡੇ ਤੋਂ ਉਹ ਵੀ ਨਾ ਮੰਗਵਾ ਸਕਦੇ ਹੋਗੇ। ਤੇ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਜ਼ਰੂਰ ਪਸੰਦ ਆਈ ਹੋਊਗੀ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਤੇ ਜੇਕਰ ਸਾਡੇ ਤੋਂ ਤੁਸੀਂ ਮਸ਼ੀਨ ਵਰਕ, ਹੈਂਡ ਵਰਕ, ਕਿਸੇ ਵੀ ਤਰ੍ਹਾਂ ਦਾ ਕੋਈ ਡਿਜ਼ਾਈਨ ਤਿਆਰ ਕਰਵਾਉਣਾ ਹੋਵੇ, ਤੁਹਾਡੇ ਆਪਣੇ ਕੋਈ ਡਿਜ਼ਾਈਨ ਹੈ, ਕੋਈ ਘੱਟ ਵੱਧ ਕਰਵਾਉਣਾ ਹੋਵੇ ਤਾਂ ਤੁਸੀਂ ਕਰਵਾ ਕੇ ਲੈ ਸਕਦੇ ਹੋਗੇ। ਤੇ ਹਾਂਜੀ, ਆਪਣੇ ਇੰਡੀਆ ਦੇ ਵਿੱਚ ਸ਼ਿਪਿੰਗ ਚਾਰਜ ਕੋਈ ਨਹੀਂ ਹੈਗਾ ਤੇ ਤੁਸੀਂ ਜਿਸ ਤਰ੍ਹਾਂ ਵੀ ਚਾਹੋਗੇ ਤਾਂ ਘਰ ਬੈਠੇ ਸਾਡੇ ਤੋਂ ਸੂਟ ਬਾਈ ਕਰ ਸਕੋਗੇ। ਹਾਂਜੀ, ਆਪਾਂ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਸੋਹਣੇ ਸੋਹਣੇ ਸੂਟਾਂ ਤੇ ਸੋਹਣੇ ਸੋਹਣੇ ਰੰਗਾਂ ਦੇ ਨਾਲ, ਡਿਜ਼ਾਈਨਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।